37ਵੀਂ ਆਸਟ੍ਰੇਲੀਅਨ ਸਿੱਖ ਖੇਡਾਂ ਜੋ ਕਿ ਸਿਡਨੀ ਵਿੱਚ ਪਿਛਲੇ 2 ਦਿਨਾਂ ਤੋਂ ਚੱਲ ਰਹੀਆਂ ਨੇ, ਅੱਜ ਤੀਸਰਾ ਦਿਨ ਹੈ ਜੀ। ਤੇ ਤੀਸਰੇ ਦਿਨ ਦੇ ਵਿੱਚ ਅਸੀਂ ਵੈਲੋਡਰਮ ਦੇ ਵਿੱਚ ਦੇਖ ਰਹੇ ਸੀ ਕਿ ਕੀ ਕੁਝ ਐਕਟੀਵਿਟੀਆਂ ਚੱਲ ਰਹੀਆਂ, ਤਾਂ ਮੇਰੀ ਨਿਗਾਹ ਇਸ ਬਾਕਸਿੰਗ ਰਿੰਗ ਤੇ ਪਈ, ਜਿੱਥੇ ਕੁਛ ਕੁ ਬੱਚੇ ਸੀਗੇ ਤੇ ਕੁਛ ਕੁ ਉਹਨਾਂ ਦੇ ਨਾਲ ਬਜ਼ੁਰਗ ਹੱਥਾਂ ਦੇ ਵਿੱਚ ਬਾਕਸਿੰਗ ਗਲਵਜ਼ ਪਾਏ ਪ੍ਰੈਕਟਿਸ ਕਰਵਾ ਰਹੇ ਸਨ ਮੈਡਮ ਸਤਿੰਦਰ। ਤੇ ਮੇਥੋਂ ਰਿਹਾ ਨਾ ਗਿਆ, ਮੈਂ ਕਿਹਾ ਇਹ ਜਿਹੜੀ ਗੱਲਬਾਤ ਆ, ਇਹ ਜਿਹੜੀ ਵੀਡੀਓ ਆ, ਮੈਂ ਆਪਣੇ ਦਰਸ਼ਕਾਂ ਦੇ ਨਾਲ ਜ਼ਰੂਰ ਉਸ ਦੀ ਸਾਂਝ ਪਾਉਣੀ ਹੈ, ਕਿਉਂਕਿ ਜਦੋਂ ਸਿੱਖ ਗੇਮਾਂ ਦੀ ਗੱਲ ਆਉਂਦੀ ਹੈ ਤਾਂ ਬਹੁਤਾ ਸਾਰਾ ਜਿਹੜਾ ਜ਼ੋਰ ਹੈ ਨਾ, ਉਹ ਕਬੱਡੀ ਦੇ ਮੈਦਾਨ ਤੇ ਲੱਗਿਆ ਰਹਿੰਦਾ ਦਰਸ਼ਕਾਂ ਦਾ, ਪਰ ਜਦੋਂ ਜਿਹੜੀਆਂ ਛੋਟੀਆਂ ਗੇਮਾਂ ਹੁੰਦੀਆਂ ਨੇ, ਐਥਲੈਟਿਕਸ ਹੁੰਦੀਆਂ ਨੇ, ਅਸੀਂ ਧਿਆਨ ਘੱਟ ਦਿੰਦੇ ਹਾਂ। ਤੇ ਮੈਨੂੰ ਉਲਾਂਭੇ ਵੀ ਮਿਲਦੇ ਨੇ ਕਿ ਮੀਡੀਆ ਘੱਟ ਧਿਆਨ ਦਿੰਦਾ ਹੈ, ਪਰ ਸਾਡੀ ਕੋਸ਼ਿਸ਼ ਹੈ ਕਿ ਅਸੀਂ ਹਰ ਇੱਕ ਗੇਮ ਨੂੰ ਕਵਰ ਕਰੀਏ। ਸੋ ਆਓ ਗੱਲਾਂ ਕਰਦੇ ਹਾਂ ਇਹਨਾਂ ਨੌਜਵਾਨਾਂ ਨਾਲ। ਨੌਜਵਾਨ ਦੇਖਣ ਨੂੰ ਭਾਵੇਂ ਤੁਹਾਨੂੰ ਲੱਗਦੇ ਹੋਣਗੇ ਕਿ ਇਹਨਾਂ ਦੇ ਜਿਹੜੀਆਂ ਉਮਰਾਂ ਖਾਸੀਆਂ ਵੱਡੀਆਂ ਹੋਣਗੀਆਂ, ਪਰ ਜੋਸ਼ ਹੈ ਜਿਹੜਾ ਉਹ ਨੌਜਵਾਨਾਂ ਦੇ ਨਾਲੋਂ ਵੀ ਜ਼ਿਆਦਾ। ਮੈਂ ਸ਼ੁਰੂ ਕਰਨਾ ਚਾਹੂੰਗਾ ਮੈਡਮ ਸਤਿੰਦਰ ਤੋਂ, ਕਿਉਂਕਿ ਇਸ ਸਾਰੀ ਚੀਜ਼ ਨੂੰ ਜੇਕਰ ਇਹਨਾਂ ਦੇ ਹੱਥਾਂ ਦੇ ਵਿੱਚ ਗਲਵਜ਼ ਨੇ ਤਾਂ ਉਹ ਮੈਡਮ ਹੋਣਾਂ ਦੀ ਦੇਣ ਨੇ। ਮੈਡਮ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਜੀ।
ਆਸਟ੍ਰੇਲੀਅਨ ਸਿੱਖ ਗੇਮਾਂ 37ਵੀਆਂ ਤੇ ਆਪਣੀ ਮੁਲਾਕਾਤ ਹੋਈ ਸੀ 36ਵੀਆਂ ਗੇਮਾਂ ਤੇ ਐਡੀਲੇਡ ਦੇ ਵਿੱਚ ਜੀ। ਉੱਥੋਂ ਲੈ ਕੇ ਹੁਣ ਤੱਕ ਮੈਂ ਤੁਹਾਨੂੰ ਦੇਖ ਰਿਹਾ ਜੀ, ਬਹੁਤ ਸਾਰੀ ਮਿਹਨਤ ਕਰਵਾ ਰਹੇ ਹੋ। ਕਿਵੇਂ ਚੱਲ ਰਿਹਾ ਜੀ ਟੋਟਲ ਸਫ਼ਰ?
ਟੋਟਲ ਸਫ਼ਰ ਚੈਲੰਜਿੰਗ ਆ, ਪਰ ਨਾਲ ਨਾਲ ਜਿੱਦਾਂ ਸਾਰੇ ਜਣੇ ਉਤਸ਼ਾਹ ਦਿਖਾ ਰਹੇ ਆ, ਮੈਨੂੰ ਹੋਰ ਮੋਟੀਵੇਸ਼ਨ ਮਿਲਦੀ ਆ ਤੁਹਾਨੂੰ ਸਾਰਿਆਂ ਨੂੰ ਦੇਖ ਕੇ। ਜੇ ਤੁਸੀਂ ਇੰਟਰਸਟ ਸ਼ੋ ਕਰਦੇ ਤਾਂ ਹੀ ਅਸੀਂ ਲੱਗੇ ਹੋਏ ਆ। ਐਡੀਲੇਡ 'ਚ ਆਪਣੇ ਕੋਲ ਛੇ ਬੱਚੇ ਸੀਗੇ ਸਿਰਫ, ਤੇ ਐਤਕੀ ਦੇਖ ਲਓ 15 ਬੱਚਿਆਂ ਨੇ ਕੱਲ੍ਹ ਫਾਈਟਾਂ ਕੀਤੀਆਂ ਆਪਣੇ PCYC Sutherland ਦੇ ਵਿੱਚ। ਜੇ ਤੁਹਾਡੇ ਕੋਲ ਕਲਿੱਪਸ ਆ ਤਾਂ ਤੁਹਾਨੂੰ ਸ਼ੇਅਰ ਕਰਾਂਗੇ। ਜੀ। Please pass it on, ਹਨਾ। ਤੇ ਹੁਣ ਅਗਲੇ ਸਾਲ ਵਿਕਟੋਰੀਆ 'ਚ ਹੋਣੀਆਂ and then we will have a proper fights there. ਹੁਣ ਕੇਅਰ ਬਡੀਜ਼ ਪ੍ਰੋਗਰਾਮ ਹਰਮਨ ਫਾਊਂਡੇਸ਼ਨ ਦੇ ਅੰਡਰ ਹੈਗਾ। ਆਪਾਂ ਵੀਕਐਂਡ ਦੇ ਉੱਤੇ ਜਾਂ ਜਦੋਂ ਵੀ ਵੈਡਨਸਡੇ, ਜਦੋਂ ਵੀ ਆਪਣੇ ਕੋਲ ਟਾਈਮ ਹੁੰਦਾ ਆ, ਅਕੋਰਡਿੰਗ ਟੂ the schedule ਆਪਾਂ ਸੀਨੀਅਰ ਸਿਟੀਜ਼ਨ ਦੀ ਵੀ ਕਲਾਸਾਂ ਕੰਟੀਨਿਊ ਰੱਖਾਂਗੇ ਅੱਗੇ ਤੋਂ ਵੀ।
ਜੀ, ਬਿਲਕੁਲ ਜੀ, ਬਿਲਕੁਲ।
ਬਾਕੀ ਮੈਂ ਬਹੁਤ ਧੰਨਵਾਦ ਕਰਨਾ ਚਾਹੁੰਦੀ ਹਾਂ ਆਸਟ੍ਰੇਲੀਅਨ ਸਿੱਖ ਐਸੋਸੀਏਸ਼ਨ ਦਾ, ਪਲੱਸ ਲੋਕਲ ਕਮੇਟੀ ਦਾ, ਟੈਰੀ ਸਿੰਘ ਸਿੱਧੂ ਭਾਜੀ, ਜਿਨ੍ਹਾਂ ਦੇ ਅੰਡਰ ਆਪਣਾ ਕਲੱਬ ਬਾਕਸਿੰਗ ਇੱਥੇ ਕਰ ਰਿਹਾ। ਉਹਨਾਂ ਨੇ ਡੋਨੇਸ਼ਨ, ਮਤਲਬ ਰਿੰਗ ਸਪਾਂਸਰ ਕੀਤਾ, ਕੱਲ੍ਹ ਗਲਵਜ਼ ਵੀ ਸਪਾਂਸਰ ਕੀਤੇ ਆ, ਹਨਾ। So which is what we are looking forward we community ਨੂੰ ਅੱਗੇ ਲੈ ਕੇ ਆਉਣਾ। ਜੇ ਇਹੋ ਜਿਹੀ ਓਪਰਚੁਨਿਟੀ ਸਾਨੂੰ ਹੋਰ ਮਿਲਣਗੀਆਂ ਤੇ ਇਹ ਬੱਚੇ ਆਪਣੇ ਹਾਈ ਲੈਵਲ ਤੇ ਵੀ ਪਰਫਾਰਮ ਕਰਨਗੇ ਆਉਣ ਵਾਲੇ ਫਿਊਚਰ 'ਚ। ਹਾਂਜੀ, thank you.
ਬਿਲਕੁਲ ਜੀ, ਸਾਡੀ ਵੀ ਇਹੀ ਆਸ ਤੇ ਅਰਦਾਸ ਹੈ ਕਿ ਇਹ ਅਜਿਹੀਆਂ ਖੇਡਾਂ ਜਿਨ੍ਹਾਂ ਨੂੰ ਅਸੀਂ ਘੱਟ ਧਿਆਨ ਦਿੰਦੇ ਹਾਂ, ਇਹਨਾਂ ਦੇ ਵਿੱਚ ਵੀ ਸਾਡੇ ਮੈਡਲ ਆਉਣ ਤੇ ਇਹਨਾਂ ਦੇ ਵਿੱਚ ਵੀ ਸਾਡੇ ਜਿਹੜੇ ਬੱਚੇ ਨੇ ਉਹ ਪਾਰਟੀਸਪੇਟ ਕਰਨ। ਮੇਰੇ ਨਾਲ ਨੇ ਹਰਮਨ ਫਾਊਂਡੇਸ਼ਨ ਤੋਂ ਮੈਡਮ। ਮੈਡਮ, ਸਭ ਤੋਂ ਪਹਿਲਾਂ ਤਾਂ ਜੀ ਦੋ ਕੁ ਲਾਈਨਾਂ ਦੇ ਵਿੱਚ ਜੇ ਮੈਂ ਪੁੱਛਣਾ ਚਾਹਾਂ ਕਿ ਹਰਮਨ ਫਾਊਂਡੇਸ਼ਨ ਐਕਚੁਅਲੀ ਕਰਦੀ ਕੀ ਹੈ ਜੀ?
ਹਾਂਜੀ, ਜੀ ਸਦਕੇ ਜੀ, ਤੁਸੀਂ ਮੈਨੂੰ ਬਹੁਤ ਸੋਹਣਾ ਸਵਾਲ ਕੀਤਾ। ਹਰਮਨ ਫਾਊਂਡੇਸ਼ਨ ਇੱਕ ਸਮਾਜ ਸੇਵੀ ਸੰਸਥਾ ਹੈ, ਜਿਹੜੀ ਕਿ ਕਮਿਊਨਿਟੀ ਬੇਸਡ ਆ। ਅਸੀਂ ਸਾਰੇ ਆਪਣੇ ਸੇਵਾਦਾਰ ਹਾਂ ਤੇ ਉਹਦੇ ਵਿੱਚ ਅਸੀਂ ਘਰੇਲੂ ਹਿੰਸਾ ਨੂੰ ਕਾਫੀ ਸਾਨੂੰ ਲੋੜ ਪਈ ਕਮਿਊਨਿਟੀ ਦੇ ਵਿੱਚ, ਕਿਉਂਕਿ ਘਰੇਲੂ ਹਿੰਸਾ ਸਾਡੇ ਪੰਜਾਬੀਆਂ 'ਚ ਵੀ ਹੈਗੀ ਆ, ਹੋਰ ਹੋਰ ਕਮਿਊਨਿਟੀ ਦੇ ਵਿੱਚ ਹੈ। ਤੇ ਉਹਨੂੰ ਫਿਰ ਅਸੀਂ ਮੱਦੇਨਜ਼ਰ ਰੱਖਦੇ ਹੋਏ ਸਾਨੂੰ ਜਿਹੜੀਆਂ ਸਮਾਜ ਸੇਵਾਵਾਂ ਲੋੜ ਪਈ, ਉਹਦੇ ਵਿੱਚੋਂ ਜਿਹੜੀ ਇੱਕ ਪਰਿਵਾਰਕ ਤੌਰ 'ਤੇ ਜਿਹੜੀ ਖੁਸ਼ਹਾਲੀ ਲਿਆਣੀ ਬਹੁਤ ਜ਼ਰੂਰੀ ਆ ਕਿ ਜੇ ਪਰਿਵਾਰ ਖੁਸ਼ ਆ ਤੇ ਉਹਦੇ 'ਚ ਚਾਂਸ ਹੈਗਾ ਕਿ ਤੁਹਾਨੂੰ ਘਰੇਲੂ ਹਿੰਸਾ ਦਾ ਘੱਟ ਉਸ 'ਚ ਸਕੋਪ ਹੈਗਾ। ਤੇ ਮਤਲਬ ਪ੍ਰੈਕਟੀਕਲੀ ਅਸੀਂ ਦੇਖਦੇ ਹਾਂ ਵੀ ਇਸ਼ੂਜ਼ ਕੀ ਹਨ ਤੇ ਉਹਨਾਂ ਇਸ਼ੂਜ਼ ਦੇ ਦੇਖਦੇ ਹੋਏ ਅਸੀਂ ਇੱਕ ਔਰਤਾਂ ਲਈ ਵੀ ਇੱਕ ਘਰ ਬਣਾਇਆ ਹੋਇਆ ਜਿੱਥੇ ਕਿ ਉਹ ਕੁਝ ਸਮੇਂ ਲਈ ਰਹਿ ਸਕਦੇ ਆ ਤੇ ਉਹਨਾਂ ਦੇ ਬੱਚੇ ਰਹਿ ਸਕਦੇ ਆ। ਉਹਨੂੰ ਵੂਮਨਸ ਰਿਫਿਊਜ ਹੈਗਾ ਤੇ ਨਾਲ 24 ਘੰਟੇ ਸੱਤੋਂ ਦਿਨ ਅਸੀਂ ਆਪਣੀ ਭਾਸ਼ਾ 'ਚ ਤੁਸੀਂ ਸਾਨੂੰ ਗੱਲਬਾਤ ਕਰ ਸਕਦੇ ਹੋ। ਉਹ ਅਸੀਂ ਲਾਈਨ ਦਿੱਤੀ ਹੋਈ ਆ ਉਹਨਾਂ ਨੂੰ, ਡੋਮੈਸਟਿਕ ਵਾਇਲੈਂਸ ਮਲਟੀਕਲਚਰਲ ਹੈਲਪਲਾਈਨ। ਤੇ ਨਾਲ ਸਾਡੀ ਜਿਹੜੀਆਂ ਵੱਡੀ ਜਿਹੜੀ ਸਭ ਗੱਲ ਹੈ ਜੀ, ਬੱਚਿਆਂ ਦੇ ਪ੍ਰਤੀ ਤੇ ਬਜ਼ੁਰਗਾਂ ਦੇ ਪ੍ਰਤੀ ਸਾਨੂੰ ਸਨਮਾਨ ਕਿੱਦਾਂ ਪੈਦਾ ਕਰੀਏ ਕਿ ਜਿਹੜਾ ਸਾਡਾ ਪਰਿਵਾਰ ਹੈ ਉਹ ਖੁਸ਼ ਰਹੇ। ਉਹਦੇ ਵਿੱਚ ਸਾਨੂੰ ਬਜ਼ੁਰਗਾਂ ਨੂੰ ਬਹੁਤ ਧਿਆਨ ਦੀ ਲੋੜ ਹੈ ਕਿ ਉਹਨਾਂ ਨੇ ਬਹੁਤ ਸਾਡੇ ਲਈ ਕੀਤਾ ਤੇ ਹੁਣ ਅੱਗੇ ਉਹਨਾਂ 'ਚ ਜੋਸ਼ ਬੜਾ ਹਲੇ ਵੀ, ਵੀ ਇਹ ਨਹੀਂ ਹੈ ਕਿ ਰਿਟਾਇਰ ਹੋ ਗਏ ਆਂ ਤੇ ਹੁਣ ਬਸ ਕੰਮ ਖਤਮ ਹੋ ਗਿਆ ਸਾਡਾ। ਉਹ ਜੋਸ਼ ਕਰਕੇ ਹੀ ਅੱਜ ਤੁਸੀਂ ਖੇਡਾਂ ਦੇ ਵਿੱਚ ਬਹੁਤ ਜ਼ਿਆਦਾ ਤੁਹਾਨੂੰ ਦੇਖਣ 'ਚ ਮਿਲੇਗਾ, ਵੇਖਣ ਨੂੰ ਮਿਲੇਗਾ ਕਿ ਬਹੁਤ ਬਜ਼ੁਰਗ ਸੇਵਾ 'ਚ ਲੱਗੇ ਹੋਏ ਆ। ਤੇ ਉਹਦੇ ਲਈ ਸਾਨੂੰ ਫਿਰ ਸਤਿੰਦਰ ਹੋਣਾਂ ਨਾਲ ਸਾਡੀ ਮੁਲਾਕਾਤ ਹੋਈ ਤੇ ਜਿਹੜੀ ਮੈਂਟਲੀ ਅਸੀਂ ਬਹੁਤ ਐਗਜ਼ੌਸਟ ਹੁੰਦੇ ਜਾ ਰਹੇ ਹਾਂ, ਸਟ੍ਰੈਸ ਇੰਨਾ ਜ਼ਿਆਦਾ ਵੱਧਦਾ ਜਾ ਰਿਹਾ ਜੀਵਨ ਦੇ ਵਿੱਚ, ਤੇ ਇਹ ਜਿਹੜੀ ਬਾਕਸਿੰਗ ਹੈ, ਇਹਦਾ ਜਿਹੜਾ ਤਾਲਮੇਲ ਹੈ, ਸਾਡੀ ਨਿਊਰੋਲੋਜੀਕਲ ਜਿਹੜਾ ਸਿਸਟਮ ਹੈ, ਉਹਨੂੰ ਬਹੁਤ ਹੈਲਪ ਕਰਦਾ।
ਜੀ, ਤਾਂ ਚੰਗੇ ਜਿਹੜੇ ਕੰਮ ਨੇ ਉਹ ਹਰਮਨ ਫਾਊਂਡੇਸ਼ਨ ਵੱਲੋਂ ਕੀਤੇ ਜਾਂਦੇ ਨੇ। ਤੇ ਦੂਸਰੀ ਗੱਲ, ਇਹਦੇ ਵਿੱਚ ਕੋਈ ਦੋ ਰਾਏ ਨਹੀਂ ਕਿ ਡੋਮੈਸਟਿਕ ਵਾਇਲੈਂਸ ਇੱਕ ਚਿੰਤਾ ਦਾ ਵਿਸ਼ਾ ਹੈ। ਪਰ ਮੈਡਮ, ਜਿਹੜੀ ਤੁਸੀਂ ਗੇਮ ਚੁਣੀ ਹੈ ਨਾ, ਮੈਨੂੰ ਲੱਗਦਾ ਇਹਦੇ ਨਾਲ ਡੋਮੈਸਟਿਕ ਵਾਇਲੈਂਸ ਕਿਤੇ ਵੱਧ ਨਾ ਜਾਵੇ ਵੀ ਉਧਰ।
ਜਿਹੜਾ ਜ਼ੋਰ ਉੱਥੇ ਲੱਗਣਾ, ਉਹ ਇੱਥੇ ਲਾ ਕੇ ਜਾਈਦਾ ਤੁਸੀਂ।
ਠੀਕ ਹੈ, ਕੱਲੀ ਰਿੰਗ ਚਲਾਉਣੀ ਹੈ।
ਆਪਦੀ ਸੇਫਟੀ ਲਈ ਅਸੀਂ ਕਰ ਰਹੇ ਹਾਂ, ਇਸ ਕਰਕੇ ਸਾਡੇ ਤੇ ਵਾਇਲੈਂਸ ਨਹੀਂ ਹੁੰਦੀ, ਅਸੀਂ ਵਾਇਲੈਂਸ ਤੋਂ ਬਚਣਾ ਹੈ।
ਹਾਂ, ਹੁਣ ਪਤੀ ਵੀ ਡਰੂਗਾ ਕਿ ਉਹਦੇ ਵੀ ਬਾਕਸਿੰਗ ਰਿੰਗ ਪਾਏ ਨੇ ਤੇ ਇੱਧਰ ਵੀ ਪਤੀ ਵੀ ਡਰਨਗੇ ਕਿ ਬਾਕਸਿੰਗ ਗਲਵਜ਼ ਉਹਨਾਂ ਦੇ ਵੀ ਪਾਏ ਨੇ। ਸੋ ਬਿਲਕੁਲ ਜੀ, ਇਸੇ ਤਰੀਕੇ ਦੇ ਨਾਲ, ਕਿਉਂਕਿ ਮੈਂ ਗੱਲ ਕਰਨੀ ਚਾਹੁੰਦਾ, ਹਾਂਜੀ।
ਇਸ ਤਰ੍ਹਾਂ ਹੈਗਾ ਕਿ ਹਰਮਨ ਫਾਊਂਡੇਸ਼ਨ ਸਿਰਫ ਜਿਹੜਾ ਡੋਮੈਸਟਿਕ ਵਾਇਲੈਂਸ ਤੇ ਕੰਮ ਨਹੀਂ ਕਰਦੀ। ਜੀ। ਇਹਦੇ ਇਲਾਵਾ ਅਸੀਂ ਫੂਡ ਡਰਾਈਵ ਵੀ ਹਫ਼ਤੇ 'ਚ ਇੱਕ ਦਿਨ ਚਲਾਉਂਦੇ ਹਾਂ। ਜੀ। ਜਿਹਦੇ 'ਚ ਘੱਟ ਤੋਂ ਘੱਟ 200, 200 ਤੋਂ ਜ਼ਿਆਦਾ ਲੋਕ ਜਿਹੜੀ ਰਾਅ ਸਬਜ਼ੀ ਹੈਗੀ ਹੈ, ਦੂਜਾ ਪੱਕਿਆ ਹੋਇਆ ਖਾਣਾ, ਉਹ ਸਾਡੇ ਕੋਲ ਲੈ ਕੇ ਜਾਂਦੇ ਆ ਸ਼ਾਮ ਨੂੰ। ਉਹਦੇ 'ਚ ਬਲਕਿ ਇੰਡੀਅਨ ਦੀ ਗਿਣਤੀ ਘੱਟ ਹੁੰਦੀ ਹੈ, ਜਿਹੜੇ ਗੋਰੇ ਤੇ ਦੂਜੇ ਲੈਬਨੀਜ਼ ਵਗੈਰਾ ਹੈ, ਉਹੀ ਲੈਣ ਆਉਂਦੇ ਆ। ਹਰਮਨ ਫਾਊਂਡੇਸ਼ਨ ਦੇ ਨਾਲ ਜਿਹੜੀ ਹੈਗੀ ਆ, ਕਿਉਂਕਿ ਸਾਡੀ ਜਿਹੜੀ ਇਸ ਤੋਂ ਸੀਨੀਅਰ ਲੋਕ ਆਉਂਦੇ ਆ, ਕਿਉਂਕਿ ਅਸੀਂ ਪੂਰੀ ਆਪਣੀ ਲਾਈਫ, ਜਿਹੜੀ ਹੋਲ ਲਾਈਫ ਇੰਡੀਆ 'ਚ ਗੁਜ਼ਾਰੀ ਆ, ਇੱਥੇ ਆ ਕੇ ਰਿਟਾਇਰ ਹੋ ਗਏ ਆ, ਉਹਦਾ ਸਟ੍ਰੈਸ ਨੂੰ ਦੂਰ ਕਰਨ ਲਈ ਸਾਡੀ ਭੈਣ ਜੀ ਨਾਲ ਮੁਲਾਕਾਤ ਗੁਰਦੁਆਰੇ ਹੋਈ ਤੇ ਉਹਨਾਂ ਕਿਹਾ ਤੁਸੀਂ ਆਓ ਨਾ ਸਾਡੇ ਨਾਲ। ਜੀ। ਤੇ we have change our life. ਹੁਣ ਸਾਨੂੰ ਕੋਈ ਚਿੰਤਾ ਨਹੀਂ ਹੈਗੀ, ਸਟ੍ਰੈਸ ਦੂਰ ਹੋ ਗਿਆ।
ਤੇ ਅਸੀਂ ਬਾਕਸਿੰਗ ਵੀ ਨਾਲ ਇਹਨਾਂ ਨੇ ਲਾ ਤੀ, ਭੈਣ ਜੀ ਸਤਵਿੰਦਰ ਕੌਰ, ਉਹ ਕਹਿੰਦਾ ਜੀ ਬਾਕਸਿੰਗ ਕਰੋ, ਅਸੀਂ ਕਿਹਾ ਲਾਓ। ਅਸੀਂ ਫਿਰ ਆਹ ਜਿਹੜੇ ਚਾਰ ਪੰਜ ਬੰਦੇ, ਪੰਜ, ਉਹ ਬਾਕਸਿੰਗ ਕਰਨ ਲੱਗ ਗਏ।
ਬਿਲਕੁਲ ਜੀ।
ਤੇ ਸਾਨੂੰ ਬਹੁਤ
ਨਹੀਂ, ਇਹ ਜ਼ਰੂਰੀ ਹੈ ਜੀ, ਇਹ ਸੈਲਫ ਡਿਫੈਂਸ ਲਈ, ਆਤਮ ਸਨਮਾਨ ਦੇ ਲਈ ਵੀ ਬਹੁਤ ਜ਼ਰੂਰੀ ਹੈ ਜੀ। ਹਾਂਜੀ ਸਰ।
ਮੈਂ ਹਰਮਨ ਫਾਊਂਡੇਸ਼ਨ ਨਾਲ 7-8 ਸਾਲ ਤੋਂ ਜੁੜਿਆ ਹੋਇਆ ਤੇ 5-6 ਸਾਲ ਤੋਂ ਲਗਾਤਾਰ ਇਹਨਾਂ ਨਾਲ ਚੈਪਲੈਂਸੀ ਦਾ ਕੰਮ ਕਰਦਾ।
ਜੀ। ਜੀ।
ਚੈਪਲੈਂਸੀ ਦਾ ਮਤਲਬ ਹੈ ਜਿਹੜੀ ਸਾਡੀ ਕਮਿਊਨਿਟੀ ਦੇ ਬੰਦੇ ਹਸਪਤਾਲਾਂ ਵਿੱਚ ਦਾਖਲ ਨੇ, ਅਸੀਂ ਸਭ ਦੀ ਸੁੱਖ ਸਾਂਦ ਰਾਜੀ ਬਾਜੀ ਪੁੱਛਣ ਜਾਂਦੇ ਹਾਂ। ਉਹਨਾਂ ਚੋਂ ਬਹੁਤਿਆਂ ਨੂੰ ਲੋੜ ਇਸ ਗੱਲ ਦੀ ਹੁੰਦੀ ਆ ਵੀ ਸਾਡੇ ਕੋਲੇ ਆ ਕੇ ਕੋਈ ਸਾਡੀ ਗੱਲ ਸੁਣੇ, ਸਾਨੂੰ ਹੋਇਆ ਕੀ ਆ, ਸਾਨੂੰ ਕੀ ਤਕਲੀਫ ਹੈ, ਕੀ ਦੁਖਦਾ ਹੈ, ਜਾਂ ਉਹਨਾਂ ਨੂੰ ਕੋਈ ਕਮਿਊਨੀਕੇਸ਼ਨ ਪ੍ਰੋਬਲਮ ਆ ਤਾਂ ਇੰਟਰਪ੍ਰੈਟਰ ਦਾ ਉੱਥੇ ਕਹਿ ਕੇ ਹਸਪਤਾਲ ਨੂੰ ਇੰਤਜ਼ਾਮ ਕਰ ਦਿੰਦੇ ਆ।
ਜੀ।
90% ਬੰਦੇ ਸਾਨੂੰ ਉਡੀਕਦੇ ਹੁੰਦੇ ਆ ਵੀ ਅੱਜ ਸੋਮਵਾਰ ਆ, ਉਹ ਸਾਡੇ ਆਉਣਗੇ ਪਤਾ ਲੈਣ। ਤੇ ਕਈ ਬੰਦੇ ਤਾਂ ਬਿਮਾਰ ਹੁੰਦੇ ਹੁੰਦੇ ਉੱਠ ਕੇ ਬਹਿ ਜਾਂਦੇ ਆ, ਉਹਨਾਂ ਨੂੰ ਕਹੀਦਾ ਤੁਸੀਂ ਉੱਠਣਾ ਨਹੀਂ, ਤੁਹਾਡੇ ਪਿਆਂ ਨਾਲ ਹੀ ਗੱਲ ਕਰਾਂਗੇ। ਇੰਨੇ ਐਕਸਾਈਟਡ ਹੋ ਜਾਂਦੇ ਸਾਨੂੰ ਮਿਲ ਕੇ। ਉਹਨਾਂ ਦੇ ਜਿਹੜੇ ਅੰਦਰ ਸਟ੍ਰੈਸ ਆ ਨਾ, ਚਾਹੇ ਪਰਿਵਾਰਕ ਆ, ਚਾਹੇ ਬਿਮਾਰੀ ਆ, ਜਾਂ ਕੋਈ ਵੀ ਗੱਲ ਆ, ਜਾਂ ਹਸਪਤਾਲ 'ਚ ਉਹਨਾਂ ਦਾ ਟਰੀਟਮੈਂਟ ਮਾੜਾ ਮੋਟਾ ਫਰਕ ਰਹਿ ਜਾਂਦਾ, ਤਾਂ ਉਹ ਭਰੇ ਪਏ ਹੁੰਦੇ ਆ। ਜਦੋਂ ਅਸੀਂ ਉਹਨਾਂ ਦੀ, ਸਾਡੀ ਡਿਊਟੀ ਸਿਰਫ ਉਹਨਾਂ ਦੀਆਂ ਗੱਲਾਂ ਸੁਣਨੀਆਂ, ਆਪ ਨਹੀਂ ਸੁਣਾਉਣਾ ਕੁਛ। ਐਂਡ ਦੇ ਵਿੱਚ ਅਸੀਂ ਜੇ ਉਹ ਚਾਹੁਣ ਤਾਂ ਉਹਨਾਂ ਦੇ ਲਈ ਰੱਬ ਦੇ ਅੱਗੇ ਦੁਆ ਕਰ ਦਿੰਦੇ ਆ ਵੀ ਰੱਬ ਤੁਹਾਨੂੰ ਤੰਦਰੁਸਤੀ ਛੇਤੀ ਛੇਤੀ ਦੇਵੇ ਤੇ ਘਰੇ ਪਹੁੰਚ ਜਾਵੇ।
ਬਿਲਕੁਲ ਜੀ, ਕਹਿੰਦੇ ਦਵਾ ਦੇ ਨਾਲੋਂ ਦੁਆ ਜਿਹੜੀ ਆ ਉਹ ਜ਼ਿਆਦਾ ਕੰਮ ਕਰਦੀ ਆ। ਜੀ ਮੈਡਮ।
ਇੱਕ ਭਾਜੀ ਆਪਣੇ ਨਾਲ ਬਾਕਸਿੰਗ ਕੋਚ ਆ, coach Joseph.
ਜੀ।
He came here to help us with the program, with the workshop. He also helped me yesterday at the boxing sparring. We work at Focus Gym together.
Yeah.
So we are colleagues. Coach Joseph, do you want to say something?
No, <laughs> it's a very good experience for the elderly people to use their hands and feet, you know.
So how's all boys and girls doing?
Yeah.
They're doing great job?
Very good, very good job.
Yeah, thanks for your cooperation as well. So ਇਹ ਤਾਂ ਸੀਗੇ ਜਿਹੜੇ ਸਾਰੇ ਬਜ਼ੁਰਗ ਨੇ ਤੇ ਮੇਰੇ ਨਾਲ ਖਾਸ ਤੌਰ ਤੇ ਕਿਉਂਕਿ ਅਸੀਂ ਮੈਲਬਨ ਤੋਂ ਆਏ ਹਾਂ ਤੇ ਸਿਡਨੀ ਪਹੁੰਚੇ ਹੋਏ ਹਾਂ ਤੇ ਵਿਕਟੋਰੀਆ ਦੀ ਗੱਲ ਨਾ ਹੋਵੇ ਤੇ ਇਹ ਨਹੀਂ ਹੋ ਸਕਦਾ। ਵਿਕਟੋਰੀਆ ਤੋਂ ਬਾਈ ਹਰਫ ਭੁੱਲਰ ਸਾਹਿਬ ਦੇ ਫਰਜ਼ੰਦ ਨੇ ਮੇਰੇ ਨਾਲ ਤੇ ਮੈਨੂੰ ਦੱਸਿਆ ਕਿ ਇਹਨਾਂ ਨੇ ਇੱਥੇ ਕੰਪੀਟ ਵੀ ਕੀਤਾ। ਕਿਵੇਂ ਰਹੀ ਫਾਈਟ ਤੇ ਕੀ ਹੁਣ ਅਗਲੇ ਜਿਹੜੀਆਂ ਸਿੱਖ ਗੇਮਾਂ ਨੇ ਉਹ ਮੈਲਬਨ ਦੇ ਵਿੱਚ ਹੋਣੀਆਂ ਨੇ, ਉਹਦੇ ਲਈ ਤਿਆਰੀ ਆ?
ਹਾਂਜੀ, ਸਤਿ ਸ਼੍ਰੀ ਅਕਾਲ ਭਾਜੀ, ਮੇਰਾ ਨਾਮ ਸ਼ਾਨ ਆ ਜੀ। ਇਹ ਇਸ ਟਾਈਮ ਕਾਫੀ ਵਧੀਆ ਰਿਹਾ, ਇੰਨਾ ਰਿਸਪੌਂਸ ਨਹੀਂ ਆਇਆ ਆਪਣੇ ਵਿਕਟੋਰੀਆ ਵੱਲੋਂ, ਜਸਟ ਮੈਂ ਇਕੱਲਾ ਫਾਈਟਰ ਸੀ।
ਅੱਛਾ ਜੀ।
ਤੇ ਇਸ ਚੀਜ਼ ਦਾ ਥੋੜ੍ਹਾ ਜਿਹਾ ਮੈਨੂੰ ਲੱਗਾ ਵੀ ਆਪਣੀ ਸਾਈਡ ਤੋਂ ਥੋੜ੍ਹੇ ਜ਼ਿਆਦਾ, ਕਿਉਂਕਿ ਪੰਜਾਬੀ ਫਾਈਟਰ ਕਾਫੀ ਨੇ, ਬਟ ਉਹਨਾਂ ਨੇ ਇੱਥੇ ਤੱਕ ਆਇਆ ਨਹੀਂ ਤੇ ਉਸ ਸ਼ਾਇਦ ਅਵੇਅਰਨੈਸ ਨਹੀਂ ਹੈ ਜਾਂ ਫਿਰ ਹੋ ਸਕਦਾ ਵੀ ਇੰਟਰਸਟ ਨਾ ਹੋਵੇ, ਜੋ ਵੀ ਆ। I think Victoria ਵੱਲੋਂ ਨੈਕਸਟ ਟਾਈਮ ਥੋੜ੍ਹੀ ਜ਼ਿਆਦਾ ਐਕਟਿਵਮੈਂਟ ਚਾਹੀਦੀ ਆ ਵੀ ਥੋੜ੍ਹਾ ਜ਼ਿਆਦਾ ਸਪੋਰਟ ਕਰਨ ਆਪਣੀ ਕਮਿਊਨਿਟੀ ਨੂੰ, ਸਪੈਸ਼ਲੀ ਬਾਕਸਿੰਗ ਦੇ ਵਿੱਚ।
ਬਿਲਕੁਲ ਜੀ, ਸ਼ਾਨ ਦਾ ਜਿਹੜਾ ਇਹ ਫਿਕਰ ਹੈ ਉਹ ਬਿਲਕੁਲ ਵਾਜਿਬ ਹੈ, ਕਿਉਂਕਿ ਜਦੋਂ ਸਿੱਖ ਗੇਮਾਂ ਦੀ ਗੱਲ ਹੁੰਦੀ ਹੈ ਤਾਂ ਬਹੁਤ ਸਾਰੀਆਂ ਜਿਹੜੀਆਂ ਗੇਮਾਂ ਨੇ, ਖੇਡਾਂ ਨੇ, ਉਹਨਾਂ ਦੇ ਵਿੱਚ ਅਸੀਂ ਵੱਡੀ ਗਿਣਤੀ 'ਚ ਪਾਰਟੀਸਪੇਟ ਕਰਦੇ ਹਾਂ, ਪਰ ਇਹ ਫਿਕਰ ਵਾਲੀ ਗੱਲ ਆ ਕਿ ਵਿਕਟੋਰੀਆ ਵੱਲੋਂ ਸਿਰਫ ਸ਼ਾਨ ਇੱਥੇ ਆ ਕੇ ਕੰਪੀਟ ਕਰ ਰਿਹਾ। ਪਰ ਸ਼ਾਨ, ਤੇਰੇ ਨਾਲ ਸਾਡਾ ਵਾਅਦਾ ਰਿਹਾ, ਆਸਟ੍ਰੇਲੀਅਨ ਸਿੱਖ ਗੇਮਸ ਦੀ ਕਮੇਟੀ ਨੂੰ ਤੇ ਮੈਲਬਨ ਸਿੱਖ ਗੇਮਸ ਜਿਹੜੀ ਕਿ ਅਗਲੇ ਸਾਲ ਹੋਣੀਆਂ, ਉਹਨਾਂ ਦੀ ਕਮੇਟੀ ਨੂੰ ਮੈਂ ਨਿੱਜੀ ਤੌਰ ਤੇ ਇਹ ਜਿਹੜਾ ਮੁੱਦਾ ਉਠਾਉਣਾ ਕਿ ਉਹ ਇਨਕਰੇਜ ਕਰਨ ਸਾਡੇ ਬੱਚਿਆਂ ਨੂੰ ਤੇ ਪੰਜਾਬੀ ਕਮਿਊਨਿਟੀ ਨੂੰ ਵੀ ਮੇਰੀ ਬੇਨਤੀ ਆ, ਜਿੱਥੇ ਆਪਾਂ ਆਪਣੇ ਬੱਚਿਆਂ ਨੂੰ ਬਾਕੀ ਗੇਮਾਂ ਦੇ ਵਿੱਚ ਲਾਉਂਦੇ ਆ, ਉੱਥੇ ਆਪਣੇ ਬੱਚਿਆਂ ਨੂੰ ਇਹ ਬਾਕਸਿੰਗ ਗਲਵਜ਼ ਆ ਜਿਹੜੇ, ਉਹ ਵੀ ਪਹਿਨਾਈਏ, ਕਿਉਂਕਿ ਜਿੱਥੇ ਇਹਨਾਂ ਨੇ ਇਹ ਖੇਡਾਂ ਦੇ ਨਾਲ ਫਿਟਨੈਸ ਆਉਣੀ ਆ, ਕੱਲ੍ਹ ਨੂੰ ਵੱਡੇ ਹੋ ਕੇ ਇਹਨਾਂ ਨੂੰ ਆਪਣੇ ਜਿਹੜਾ ਸੈਲਫ ਡਿਫੈਂਸ ਆ, ਉਹ ਕਰਨ ਦੇ ਵਿੱਚ ਵੀ ਪ੍ਰੋਬਲਮ ਨਹੀਂ ਆਉਣੀ। ਸੋ ਆਸਟ੍ਰੇਲੀਅਨ ਸਿੱਖ ਖੇਡਾਂ 37ਵੀਆਂ ਜਿਹੜੀਆਂ ਚੱਲ ਰਹੀਆਂ ਨੇ, ਅੱਜ ਆਖਰੀ ਦਿਨ ਹੈ ਜੀ, ਤੇ ਆਖਰੀ ਦਿਨ ਦੇ ਵਿੱਚ ਮੈਂ ਤੁਹਾਨੂੰ ਦਿਖਾ ਰਿਹਾ ਸੀ ਇਸ ਬਾਕਸਿੰਗ ਰਿੰਗ ਦੇ ਵਿੱਚ ਜਿਹੜੇ ਇਹ ਨੰਨੇ ਮੁੰਨੇ ਬੱਚੇ ਨੇ, ਇਹਨਾਂ ਦਾ ਜੋਸ਼ ਆ ਜਿਹੜਾ ਉਹ ਬਹੁਤ ਹਾਈ ਆ। ਤੁਸੀਂ ਜੁੜੇ ਰਹੋ BOL Punjabi Nu ਦੇ ਨਾਲ, ਤੀਜੇ ਦਿਨ ਦੀਆਂ ਤੁਹਾਨੂੰ ਝਲਕੀਆਂ ਦਿਖਾਵਾਂਗੇ ਸਾਡੇ ਆਪਣੇ ਕੈਮਰੇ ਦੇ ਜ਼ਰੀਏ। ਧੰਨਵਾਦ।